ਇਹ ਕੱਪੜੇ ਆ
ਸੁੱਖ ਜੀ ਘਰ ਆਏ ਜੀ ਸ਼ਾਪਿੰਗ, ਦਿਖਾਓ ਕੱਪੜੇ ਸਾਨੂੰ।
ਕੋਟੀਆਂ ਸਵੈਟਰ ਲੈ ਕੇ ਆਏ।
ਦਿਖਾਓ ਦਿਖਾਓ ਸਾਨੂੰ।
ਪਹਿਲਾਂ ਤਾਂ ਬਿੱਲ ਉਹਨਾਂ ਦੀ ਸ਼ਾਹੀ ਮੁੱਕੀ, ਬਿੱਲ ਪ੍ਰਿੰਟ ਹੀ ਬੜਾ ਫਿੱਕਾ ਕੀਤਾ
ਬਿੱਲ ਨਹੀਂ ਵਿਖਾਉਣਾ ਆਪਾਂ। ਹਾਂ ਸੁੱਖ ਜੀ, ਕੱਪੜੇ ਵਿਖਾਓ ਕਿਹੜੇ ਲੈ ਕੇ ਆਏ ਜੀ ਨਵੇਂ।
ਹੈ ਜੀ। ਸੂਟਾਂ ਨਾਲ ਪਾਉਣ ਨੂੰ ਕੋਟੀਆਂ।
ਇਹ ਕਿਹਦੀ ਆ?
ਮੇਰੀ।
ਛੇਤੀ ਛੇਤੀ ਦੱਸੀ ਜਾਓ।
ਆ ਮੇਰਾ ਤੇ ਵਲੀਨ ਦਾ ਸੇਮ ਸੇਮ ਟੌਪ ਲਿਆਂਦਾ ਮੈਂ ਤੇ ਵਲੀਨ ਨੇ।
ਅਵਲੀਨ ਦਾ ਤੇ ਸੁੱਖੋ ਦਾ ਸੇਮ।
ਆ ਮੇਰਾ, ਆ ਵਲੀਨ ਦਾ, ਅਵਲੀਨ ਦਾ
ਅੱਛਾ। ਸਾਡੀ ਰਹਿਮਤ ਦਾ।
ਤੇ ਰਹਿਮਤ ਦਾ ਇੱਕ ਕੱਪੜਾ ਨਹੀਂ ਅੱਜ ਲਿਆਂਦਾ। ਅੱਗੇ ਨਹੀਂ ਤਾਂ ਹਮੇਸ਼ਾ ਰਹਿਮਤ ਦੀ ਵਾਰੀ ਹੁੰਦੀ, ਅੱਜ ਰਹਿਮਤ ਦਾ ਇੱਕ ਨਹੀਂ ਵਿੱਚ ਹੈਗਾ।
ਉਹਦੇ ਅਸੀਂ ਇਕੱਠੇ ਲਿਆਉਣੇ ਆ ਨਾ।
ਮੇਰਾ ਤੇ ਵਲੀਨ ਦਾ, ਕਿਉਂਕਿ ਰਹਿਮਤ ਤੇ ਆਈ ਵਾਰ ਲਿਆਈਦੇ ਆ, ਉਹਦੇ ਤੇ ਲਿਆਂਦੇ ਰਹੀਦਾ।
ਹਾਂ, ਚੱਲ ਗੱਲਾਂ ਘੱਟ।
ਆਹ ਵੇਖੋ, ਇੱਕ ਮੰਮੀ ਦੀ ਹੈ ਤੇ ਇੱਕ ਮੇਰੀ ਹੈ।
ਅੱਛਾ, ਸੇਮ ਸੇਮ।
ਆਹ ਮੰਮੀ ਦੀ, ਹਾਂ ਸੇਮ ਸੇਮ, ਤੇ ਆਹ ਮੇਰੀ, ਆ ਮੇਰੀ।
ਇਹ ਮੰਮੀ ਦੀ ਆ? ਅੱਛਾ, ਨੌ ਸੱਸ ਦੀਆਂ ਸੇਮ ਸੇਮ।
ਮੈਂ ਪਤਾ ਕਿਤੇ ਕਿਤੇ ਨਾਲ ਮੈਂ ਤੁਹਾਡੇ ਨਾਲ ਵੀ ਮੈਚਿੰਗ ਕੀਤੀ ਆ, ਮੰਮੀ ਨਾਲ ਵੀ ਕੀਤੀ ਤੇ ਵਲੀਨ ਨਾਲ ਵੀ ਕੀਤੀ ਆ। ਮੇਰੇ ਸਾਰਿਆਂ ਨਾਲ ਮੈਚਿੰਗ ਆ।
ਅੱਛਾ।
ਕੋਟਿਆਂ ਮੰਮੀ ਨਾਲ ਤੇ ਟੌਪ ਜਿਹੜੇ ਆ ਉਹ ਅਵਲੀਨ ਦੇ ਨਾਲ ਆਹ ਵਾਲਾ ਤੇ ਆਹ ਵਾਲਾ ਟੌਪ ਤੇ ਤੁਹਾਡੀ ਇੱਥੇ ਹੋਣੀ ਆ ਕੋਟੀ।
ਹਾਂ,
ਤੁਹਾਨੂੰ ਵਿਖਾਵਾਂ ਮਤਲਬ ਥੋੜੀ ਜੀ
ਮੇਰੇ ਵਿਖਾ ਦਿਓ ਤੇ ਮੇਰੇ ਮੁੜ ਕੇ ਆਂਦੇ ਆ, ਵੀਰ ਜੀ ਤੁਸੀਂ ਕੱਪੜੇ ਨਹੀਂ ਲੈ ਕੇ ਆਂਦੇ।
ਹਾਂ, ਪਰ ਕੋਈ ਖਾ ਮਤਲਬ ਜ਼ਿਆਦਾ ਨਹੀਂ ਮੈਚਿੰਗ। ਅੱਛਾ, ਮੈਨੂੰ ਲੱਗਾ ਜ਼ਿਆਦਾ ਮੈਚ ਕਰਦੀ ਹੈ, ਨਹੀਂ।
ਹਾਂ, ਆਂਦੇ ਵੀਰ ਜੀ।
ਆ ਮੇਰੀ, ਆ ਤੁਹਾਡੀ, ਆ ਜੇ ਕੋਟੀ।
ਹਾਂ, ਅੱਛਾ, ਖੋਲ ਕੇ ਵਿਖਾ ਦੇ ਨਾ। ਅੱਛਾ, ਇਹ ਮੇਰੇ। ਹਾਂ, ਧਿਆਨ ਨਾਲ ਰੱਖ, ਸਕਰੀਨ 'ਚ ਨਹੀਂ ਆਉਂਦਾ ਪੂਰਾ।
ਅੱਛਾ, ਮਤਲਬ ਆ ਸਾਰੇ ਕੱਪੜੇ ਜਿਹੜੇ ਸੀ ਨਾ ਆਫ ਤੇ ਲੱਗੇ ਆ। ਆ ਤੁਹਾਡੀ ਕੋਟੀ ਇੱਕ ਸੌ ਉੱਨੀ ਦੀ, ਇੱਕ ਸੌ ਵੀਹ ਦੀ ਸੀ ਤੇ ਸੱਠ ਡਾਲਰ ਪੰਜਾਹ ਪਰਸੈਂਟ ਆਫ ਤੇ ਸੀ।
ਅੱਛਾ, ਪੰਜਾਹ ਪਰਸੈਂਟ ਆਫ ਹੀ, ਪੰਜਾਹ ਪਰਸੈਂਟ ਸੱਠ ਦੀ ਆਈ।
ਹੂੰ ਹਾਂ, ਮਤਲਬ ਇੱਕ ਸੌ ਵੀਹ ਦੀ ਤੇ ਸੱਠ ਦੀ ਆਈ ਹੈ।
ਅੱਛਾ, ਅਸੀਂ ਸੇਲ ਦਾ ਫਾਇਦਾ ਲਿਆ।
ਹੂੰ ਤੇ ਜਿਹੜੀ ਮੇਰੀ ਸੀ, ਹਾਂ, ਤੇ ਜਿਹੜੀ ਮੇਰੀ ਸੀ ਇਹ ਤੀਹਾਂ ਦੀ ਸੀ ਤੇ ਅਠਾਰਾਂ ਦੀ ਆਈ।
ਤੀਹਾਂ ਦੀ ਤੇ ਅਠਾਰਾਂ ਦੀ ਆਈ ਹੈ ਨਾ।
ਹਾਂ, ਇਹ ਤੇ ਤੀਹ ਪਰਸੈਂਟ ਆਫ ਹੈ।
ਹਾਂ, ਚੱਲ ਸੁੱਕੋ, ਵੀਡੀਓ ਵੱਡੀ ਹੋ ਜਾਣੀ ਆ, ਫਿਰ ਖੁੱਲਦੀ ਨਹੀਂ।
ਆ ਪੈਂਟ, ਆ ਮੇਰੀ ਪੈਂਟ ਮੈਂ ਖੁੱਲੇ ਪੋਂਚੇ ਵਾਲੀ ਲੈਣੀ ਤਾਂ ਆਂਦੇ ਤੈਨੂੰ ਜਚਣੀ ਨਹੀਂ।
ਇਹ ਸੁੱਕੋ ਨਹੀਂ, ਖੁੱਲੇ ਵਾਲੀ ਨੀ ਠੀਕ ਹੈ।
ਆ ਮੇਰੇ ਕੁੱਕੂ ਦੀ ਟੋਪੀ ਨਿਕਲੀ ਵਿੱਚ ਆਵੇ, ਇਹਦਾ ਵੀ ਬਿੱਲ ਐਡਾ।
ਅੱਛਾ। ਹੂੰ, ਨਹੀਂ, ਸੇਲ ਚ ਵਧੀਆ ਹੈਗਾ, ਫਾਇਦਾ ਹੋ ਗਿਆ ਆਪਾਂ ਨੂੰ।
ਆ ਮੇਰਾ ਬਲੇਜ਼ਰ, ਮੇਰਾ ਕੋਟ ਸਰਦੀਆਂ ਵਾਲਾ।
ਦਿਖਾਓ। ਇਹ ਸੁੱਖੋ ਦਾ ਕੋਟ ਬੜਾ ਹੀ ਮੈਨੂੰ ਕਾਲਾ ਕੋਟ ਲਿਆ ਦੇ।
ਹਾਂ,
ਕਾਲਾ ਕੋਟ ਐਵੇਂ ਨਹੀਂ ਲਿਆ ਸੁੱਖੇ ਨੇ,
ਕਿਉਂ ਲਿਆ?
ਪਾਉਣ ਵਾਸਤੇ ਲਿਆ।
ਤੇ ਇਹਦੇ ਵਿੱਚ ਹੁਣ ਤੁਹਾਡੇ ਆ ਵਿੱਚੋਂ ਕੱਢ, ਇੱਕ ਤਾਂ ਤੁਹਾਡੀ ਕੱਢਤੀ ਨਾ, ਇੱਕ ਆ ਤੁਹਾਡਾ ਪੈਂਟ ਕੋਟ ਲਿਆਂਦਾ ਅੱਜ, ਪੈਂਟ ਕੋਟ ਆ ਇਹਦੇ ਨਾਲ।
ਹਾਂਜੀ ਹਾਂਜੀ, ਇਹ ਵੀ ਤੁਹਾਨੂੰ ਦੱਸਾਂਗੇ ਕਿਉਂ ਲੈ ਕੇ ਆਏ, ਇਹ ਵੀ ਪਾਉਣਾ ਹੈ ਕਿਸੇ ਪ੍ਰੋਗਰਾਮ ਤੇ, ਪਰ ਤੁਹਾਨੂੰ ਵੀਡੀਓ 'ਚ ਪਤਾ ਲੱਗੂ ਕਿਉਂ ਲਿਆਂਦਾ।
ਹਾਂ, ਤੇ ਇੱਕ ਆਹ ਪੈਂਟ ਤੁਹਾਡੀ, ਇੱਕ ਆਹ ਪੈਂਟ ਤੁਹਾਡੀ ਹੈ ਨਾ।
ਇੱਕ ਆ ਪੈਂਟ, ਇਹ ਵੀ ਦੱਸ ਦੇ ਵੀ ਡਿਸਕਾਊਂਟ 'ਚ ਹੀ ਆਈਆਂ, ਕਿਉਂਕਿ ਕਿਸੇ ਨੇ ਲਿਆਉਣੀਆਂ ਹੋਣਗੀਆਂ ਤੇ ਪਤਾ ਲੱਗ ਜਾਊਗਾ।
ਸਾਰੀਆਂ। ਹਾਂ, ਇਹ ਲਿਆਂਦੀ ਕਿੱਥੋਂ ਹੈ?
ਇਹ ਵਾਈ ਡੀ ਕਰਕੇ ਆ।
ਹਾਂ, ਵਾਈ ਡੀ ਚਾਈਨਾ।
ਚਲੋ ਮੁੜ ਕੇ ਕਰ ਦਾਂਗੇ।
ਤੁਹਾਨੂੰ ਕੀ ਪਤਾ ਜਿੱਦਾਂ ਦੀ ਹੋਵੇ। ਇੱਕ ਆਹ ਤੁਹਾਡੀ ਕੋਟੀ ਘਰ ਪਾਉਣ ਨੂੰ,
ਇੱਕ ਆ ਕੋਟੀ, ਮੇਰਾ ਕੋਈ ਨਹੀਂ ਕੱਪੜੇ ਲਿਆਉਂਦਾ, ਪਰ ਸੁੱਖੋ ਨੇ ਲੈ ਹੀ ਦਿੱਤੇ ਮੈਨੂੰ।
ਤੁਸੀਂ ਤਾਂ ਨਾ ਕਰਦੇ ਹੀ ਰਹਿਣਾ।
ਹੂੰ, ਮੈਂ ਸਰਫਾ ਜਿਹਾ ਕਰਦਾ ਰਹਿਣਾ।
ਇਹ ਮੈਂ ਤੁਹਾਨੂੰ ਦੱਸਾਂ, ਇਹ ਚਾਲੀਆਂ ਦੀ ਆਈ ਜੇ ਤੇ ਇਹਦਾ ਓਰੀਜਨਲ ਪ੍ਰਾਈਸ ਹੈਗਾ ਸੀਗਾ, ਇੱਕ ਮਿੰਟ ਮੈਂ ਵੇਖ ਕੇ ਦੱਸਦੀ ਆ। ਇਹਦਾ ਓਰੀਜਨਲ ਪ੍ਰਾਈਸ ਸੀਗਾ ਅੱਛਾ, ਇਹਦਾ ਨਹੀਂ ਓਰੀਜਨਲ ਪ੍ਰਾਈਸ ਇੱਕ ਸੌ ਵੀਹ ਡਾਲਰ ਹੀ।
ਇੱਕ ਸੌ ਵੀਹ ਸੀ।
ਹਾਂ, ਵੇਖੋ, ਇੱਕ ਸੌ ਵੀਹ ਤੇ ਚਾਲੀ ਦੀ।
ਤੇ ਆਈ ਲਿਆਂਦੀ ਕਿੰਨੇ? ਚਾਲੀਆਂ ਦੀ। ਅੱਛਾ।
ਇਹ ਕਿੰਨੀ ਵਧੀਆ ਆ।
ਆਹੋ, ਇੱਕ ਸੌ ਵੀਹ ਦੀ ਤੇ ਚਾਲੀ ਦੀ ਆਈ ਜੇ।
ਹੂੰ ਹਾਂ, ਸੁੱਖ ਕਰ।
ਆ ਵੀ ਉਹੀ, ਇਹ ਵੀ ਉਹੀ ਚੀਜ਼ ਹੈ, ਸੇਮ ਚੀਜ਼ ਹੈ, ਪਰ ਇਹਦਾ ਸਟਿੱਕਰ ਕਿੱਥੇ ਗਿਆ?
ਹਾਂ,
ਆਹ ਵੇਖੋ, ਆ ਵੀ।
ਪਰ ਉਹ ਜਿਹੜੀ ਦੂਸਰੀ ਆ ਬਹੁਤੀ ਢਿੱਲੀ ਜਿਹੀ,
ਇਹ ਵੀ ਇੱਕ ਸੌ ਵੀਹਾਂ ਦੀ ਤੇ ਚਾਲੀਆਂ ਦੀ ਆਈ।
ਹਾਂ, ਇਹ ਵੀ ਸੇਮ ਹੈ।
ਉਹ ਮੋਟੀ ਆ।
ਹਾਂ
ਇਹ ਥੋੜੀ ਪਤਲੀਆਂ ਨੇ, ਉਹ ਦੂਸਰੀ ਬਹੁਤੀ ਮੋਟੀ ਵਧੀਆ।
ਹੂੰ ਧੱਕੇ ਨਾਲ ਹੀ ਅੱਜ ਲੈ ਕੇ ਦਿੱਤੇ ਮੈਨੂੰ ਕੱਪੜੇ।
ਹਾਂ, ਆ ਪਤਾ ਕੀ ਆ, ਮਤਲਬ ਨਾਰਮਲ ਜੇ ਜਿੱਦਾਂ ਤੁਸੀਂ ਆਂਦੇ ਨਾ।
ਸੁੱਖ, ਵੀਡੀਓ ਲੰਮੀ ਹੋ ਜਾਣੀ ਹੈ, ਆਪਾਂ ਸਲਾਹਾਂ ਮੁੜ ਕੇ ਕਰਾਂਗੇ।
ਬਸ। ਤੇ ਆ ਤੁਹਾਡੀ ਪੈਂਟ, ਉਹ ਉਹ ਬਲੇਜ਼ਰ ਦੇ ਨਾਲ ਦੀ ਆ ਤੁਹਾਡੀ ਪੈਂਟ।
ਹਾਂ ਹਾਂ, ਤੇ ਜੋ ਬੂਟ ਵੀ ਵਿਖਾ ਦੇ।
ਆ ਹੈਗੇ ਆ ਬੂਟ, ਇਹ ਉਹ ਵੀ ਇਹ ਵੀ
ਹਾਂ ਹਾਂ ਵਿਖਾ ਦੇ ਵੀ ਲਿਆਂਦੇ ਕਿੰਨਾ ਕੋ ਕੱਪੜੇ, ਪਤਾ ਲੱਗ ਜੂਗਾ, ਸਰਚ ਕਰਕੇ ਵੇਖ ਲੈਣਗੇ।
ਆ ਜੀ ਵਾਈਡੀ ਸ਼ਾਪ
ਵਾਈ ਡੀ ਕਰਕੇ ਆ ਦੁਕਾਨ ਸਾਡੇ ਇੱਥੇ ਮੈਰੀਡੀਅਨ ਮਾਲ 'ਚ ਆ।
ਹੂੰ ਤੇ ਜਿਹੜੇ ਆ ਹੈ ਨਾ, ਆ ਵੀ ਇੱਕ ਸੌ ਕਿੰਨੇ ਦੇ ਸੀ, ਪਤਾ ਨਹੀਂ ਕਿੰਨੇ ਦੇ ਸੀ, ਤੇ ਇਹ ਵੀ ਚਾਲੀਆਂ ਦੇ, ਇਹ ਆਏ ਪੰਜਾਹ ਦੇ।
ਚੱਲ। ਬਿੱਲ ਤੇ ਲਿਖਿਆ ਨਾ ਰੇਟ, ਬਿੱਲ ਤੇ ਰੇਟ ਲਿਖਿਆ ਨਾ ਵਾ।
ਹੈਂ? ਆਹਾ,
ਹਾਂ ਵੇ ਸਾਈਡ ਤੇ ਲੱਗਾ ਸਟਿੱਕਰ ਵੀ ਕਿੰਨੇ ਦੇ ਸੀ।
ਉਹ ਤੇ ਉਹ ਤਾਂ ਪੰਜਾਹ ਦੇ ਲੱਗੇ ਨਾ, ਪੰਜਾਹ ਦੇ ਆਏ ਆ।
ਅੱਛਾ, ਤੇ ਆ ਬਿੱਲ ਤੇ ਲਿਖਿਆ ਨਾ ਵਾ ਡਿਸਕਾਊਂਟ ਦਾ।
ਹਾਂ, ਤੇ ਆ ਜੀ ਸ਼ੂ
ਕੱਢ ਕੇ ਵਿਖਾ ਦੇ।
ਉਹੀ ਲੱਗੀ ਜਗ੍ਹਾ ਬਣਾਉਣ ਡਈ ਆ।
ਹੂੰ, ਜਗ੍ਹਾ ਬਣਾ ਲਾ ਨਾ।
ਆ ਜੀ।
ਹਾਂ, ਦੱਸਿਓ ਮੇਰੇ ਬੂਟ ਕਿੱਦਾਂ ਦੇ ਆ।
ਅੱਛਾ, ਇੱਕ ਸੌ ਤੀਹਾਂ ਦੇ, ਇੱਕ ਸੌ ਤੀਹਾਂ ਦੇ ਹੀ,
ਹੈਂ, ਇੱਕ ਸੌ ਤੀਹਾਂ ਦੇ ਸੀ ਤੇ ਪੰਜਾਹ ਦੇ ਲੈਣ ਤੇ ਡਿਸਕਾਊਂਟ ਚ।
ਇੱਕ ਸੌ ਤੀਹਾਂ ਦੇ ਤੇ ਪੰਜਾਹ ਦੇ। ਆਸਟ੍ਰੇਲੀਆ ਦਾ ਪ੍ਰਾਈਸ ਹੈਗਾ ਸੌ ਡਾਲਰ ਤੇ ਨਿਊਜ਼ੀਲੈਂਡ ਦਾ ਪ੍ਰਾਈਸ ਹੈਗਾ ਸੀਗਾ ਇੱਕ ਸੌ ਤੀਹ ਡਾਲਰ।
ਹਾਂ, ਤੇ ਆਹ ਡੱਬੇ ਤੇ ਨਾਂ ਲਿਖਿਆ ਜਿੰਨਾ ਕੋਈ ਲਿਆਂਦੇ ਡਿਸਕਾਊਂਟ ਲੱਗਾ ਜੇ। ਵਾਈ ਡੀ ਕਰਕੇ ਮੈਰੀਡੀਅਨ ਮਾਲ 'ਚ ਆ ਦੁਕਾਨ। ਤੇ ਸੁੱਕੋ, ਜਿਹੜੇ ਤੁਸੀਂ ਲਿਆਂਦੇ ਆ ਉਹ ਪਗਾਨੀ ਤੋਂ ਲਿਆਂਦੇ, ਉੱਥੇ ਵੀ ਡਿਸਕਾਊਂਟ ਚੱਲਣ ਦਿਆ ਜੇ।
ਜਿਹੜਾ ਪੈਂਟ ਕੋਟ ਲਿਆਂਦਾ ਆ ਇਹ, ਹਾਂ, ਆਹੋ, ਉੱਤੇ ਵੀ ਚੱਲਦਾ।
ਤੁਸੀਂ ਜਿਹੜੇ ਪਗਾਨੀ ਦੇ ਲਿਆਂਦੇ ਆ ਨਾ, ਉੱਥੇ ਵੀ ਡਿਸਕਾਊਂਟ ਚੱਲਣ ਦਿਆ ਜੇ।
ਹਾਂ। ਹੂੰ ਤੇ ਜਿਹੜਾ ਇੱਕ ਮੈਂ ਮਰਾਊ ਤੋਂ ਵੀ ਕੋਟੀਆਂ ਜਿਹੀ ਲਿਆਂਦੀਆਂ ਘਰ ਪਾਉਣ ਨੂੰ, ਉਹ ਤੇ ਵੀ ਵੀਹਾਂ ਉੱਨੀਆਂ ਉੱਨੀਆਂ ਦੀ ਕੋਟੀਆਂ ਲਿਆਂਦੀਆਂ ਕੀ ਆ ਵਿਖਾਈਆਂ ਤਾਂ ਹੈਗੀਆਂ ਸੀ।
ਉਹ ਵੀ ਵਿਖਾ ਦੇ, ਵਿਖਾਉਣੀਆਂ ਤੇ ਕੋਟੀਆਂ। ਅੱਛਾ, ਵਿਖਾਤੀਆਂ ਨਾ।
ਹਾਂ, ਆ ਮੈਂ ਮਰਾਊ ਤੋਂ ਲਿਆਈ ਆ।
ਚਲੋ ਠੀਕ ਹੈ, ਓਕੇ ਬਾਏ, ਗੁੱਡ ਬਾਏ।
ਇੱਕ ਮਿੰਟ, ਮਰਾਊ ਤੋਂ ਲਿਆਈ ਆ ਤੇ ਇੱਥੇ ਵੀ ਤੀਹ ਚਾਲੀ ਪਰਸੈਂਟ ਆਫ, ਮਤਲਬ ਮਤਲਬ ਉੱਨੀਆਂ ਉੱਨੀਆਂ ਵੀਹਾਂ ਵੀਹਾਂ ਦੀ ਮਿਲ ਗਈ।
ਨਹੀਂ, ਵਧੀਆ ਰਹਿ ਗਿਆ, ਬਹੁਤ ਵਧੀਆ, ਬਹੁਤ ਬਹੁਤ ਸੋਹਣਾ ਰਹਿ ਗਿਆ।
ਮਤਲਬ ਏਦਾਂ ਕਿ ਲੈਣਾ ਨਾ ਘਰ ਘੁਰ ਪਾਉਣ ਨੂੰ ਠੀਕ ਆ। ਜਿਹੜਾ ਤੁਹਾਡਾ ਪੈਂਟ ਕੋਟ ਆ, ਇਹ ਖਰੇ ਚਾਰ ਸੌ ਕਿ ਸਾਢੇ ਚਾਰ ਸੌ ਦਾ ਸੀ ਓਰੀਜਨਲ ਪ੍ਰਾਈਸ, ਤੇ ਇਹ ਆਇਆ ਵਾ ਦੋ ਸੌ ਵੀਹਾਂ ਦਾ।
ਦੋ ਸੌ ਵੀਹਾਂ ਦਾ ਆ। ਰੀਜਨਲ ਪ੍ਰਾਈਸ ਕਿੰਨਾ?
ਪਤਾ ਨੀ ਚਾਰ ਸੌ ਹੀ ਕਿ ਸਾਢੇ ਚਾਰ ਸੌ ਸਸਤੀ ਲਿਆਂਦੀ।
ਚਾਰ ਸਾਢੇ ਚਾਰ, ਸੱਠ ਪਰਸੈਂਟ ਆਫ ਹੀ ਸ਼ਾਇਦ।
ਪਤਾ ਨਹੀਂ ਕਿੰਨੀ ਸੀ, ਪੰਜਾਹ ਕਿ ਸੱਠ ਹੀ, ਇੱਥੇ ਬਿੱਲ ਤੇ ਲਿਖਿਆ ਨਾ, ਪਰ ਵੀਡੀਓ ਲੰਬੀ ਹੋ ਜਾਣੀ ਹੈ।
ਹਾਂ ਹਾਂ, ਵੀਡੀਓ ਛੇ ਮਿੰਟ ਦੀ ਹੋ ਗਈ ਆ ਤੇ ਬਾਏ ਬਾਏ ਕਰ ਦੋ।
ਮਤਲਬ ਇਹ ਵੀ ਇੱਥੇ ਵੀ ਆਫ ਲੱਗਾ।
ਇਹ ਵੈਸੇ ਵੀ ਇੰਸਟਾਗ੍ਰਾਮ ਤੇ ਤੇ ਤਿੰਨ ਮਿੰਟ ਦੀ ਪੈਂਦੀ।
ਹਾਂ, ਬਾਏ ਬਾਏ ਕਰ ਦੋ,
ਬਾਏ ਬਾਏ, ਗੁੱਡ ਬਾਏ ਸੁੱਖ, bye bye.
Bye bye.